ਮਾਨਜੋਗ ਬੀਜਪੀ ਸਾਹਿਬ ਪੰਜਾਬ ਅਤੇ ਮਾਨਜੋਗ ਸੀਪੀ ਸੀਪੀ ਸਾਹਿਬ ਅੰਗਰਸਰ ਜੇਨਾ ਦੀਆਂ ਹਦਤਾਂ ਔਰ ਦਿਸ਼ਾ ਨਿਰਦੇਸ਼ ਤੇ ਆਲਰੇਡੀ ਮਾੜੇ ਅੰਸਰਾਂ ਦੇ ਖਿਲਾਫ ਔਰ ਸਪੈਸ਼ਲੀ ਜਿਹੜੇ ਡਰੱਗ ਸਮਗਲਰਜ਼ ਔਰ ਪੈਡਲਰਜ਼ ਨੇ ਉਹਨਾਂ ਦੇ ਅਗੇਂਸਟ ਸਾਡੀ ਆਲਰੇਡੀ ਚੱਲ ਰਹੀ ਆ ਉਹਦੀ ਕੰਟੀਨਿਊਸ਼ਨ ਦੇ ਵਿੱਚ ਹੀ ਸਾਡੀ ਟੀਮ ਐਸਪੀ ਸਾਹਿਬ ਵਿਰਕ ਸਾਹਿਬ ਕਮਲਜੀਤ ਸਿੰਘ ਏਸੀਪੀ ਸਾਹਿਬ ਤੇ ਦਿਲਬਾਖ ਸਿੰਘ ਸੀਆਈਏ ਜਿਹੜੇ ਇੰਚ ਆਰ ਜੀਐਸਟੀ ਨੂੰ ਅੱਜ ਸਫਲਤਾ ਮਿਲੀ ਆ ਜਿਹਦੇ ਤਹਿਤ ਦੋ ਬੰਦੇ ਸਰਜੀਤ ਸਿੰਘ ਜਿਹੜਾ ਭੱਗੂਪੁਰ ਹੈ ਜਨਾਲੇ ਦੇ ਵਿੱਚ ਪਿੰਡ ਐਂਡ ਇਹਦੇ ਨਾਲ ਗੁਰਕੀਰਤ ਵਿਡਾਲੀ ਇੱਥੇ ਸ਼ਾਹੇ ਦਾ ਇਹ ਦੋ ਜਾਨਿਆਂ ਨੂੰ ਅਰੈਸਟ ਕੀਤਾ ਔਰ ਇੱਕ ਐਫਆਈਆਰ 17 ਨੰਬਰ ਐਨਡੀਪੀਐਸ ਐਕਟ ਤਹਿਤ ਦਰਜ ਕੀਤੀ ਹੈ ਔਰ ਇਹਨਾਂ ਕੋਲੋਂ 3 ਕਿਲੋ ਆਪੀਅਮ ਔਰ 10 ਵੈਪਨ ਨੇ ਇੱਕ 32 ਬੋਰ ਰਵਾਲਵਰ ਹੈ ਇੱਕ ਸਪ੍ਰਿੰਗ ਫੀਲਡ ਰਾਈਫਲ ਆ ਐਂਡ ਇੱਕ 12 ਬੋਰ ਦੀ ਰਾਈਫਲ ਆ ਔਰ ਇਹਦੇ ਨਾਲ ਹੀ ਜਿੰਦਾ ਘਾਰਤੂਸ ਵੀ ਨੇ ਔਰ 20000 ਦੀ ਡਰਗ ਮਨੀ ਰਿਕਵਰ ਕੀਤੀ ਆ ਔਰ ਇਹ ਬੜੀ ਚੰਗੀ ਸਫਲਤਾ ਸਾਡੀ ਟੀਮ ਨੂੰ ਮਿਲੀ ਆ ਜਿਹੜੀ ਕਿ ਸਾਰੀ ਟੀਮ ਵਧਾਈ ਦੇ ਪਾਤਰ ਹੈ ਜੀ ਸਰ ਡਿਗੋ ਦੇ ਰਹਿਣ ਵਾਲੇ ਜੀ ਜੀ ਦੋਨੋਂ ਤੇ 90% ਦੇ ਇੱਕ ਤਰ੍ਹਾਂ ਕਰਦੇ ਹੁਮਰ ਗਿੰਦੇ ਜਿਹੜਾ ਸਰਜੀਤ ਸਿੰਘ ਹੈ ਜੀ ਉਹ 44 ਸਾਲ ਹੈ ਦੀ ਏਜ ਔਰ ਗੁਰਕੀਰੇ ਤੇ ਯੰਗ ਮੁੰਡਾ ਆ ਉਹ 21 ਸਾਲ ਆ ਜਿਹੜਾ ਸਰਜੀਤ ਐ ਇਹਦੀ ਪਹਿਲਾਂ ਵੀ ਕ੍ਰਿਮੀਨਲ ਬੈਕਗ੍ਰਾਉਂਡ ਐ ਸਰਾਏ ਮੰਤਖਾਂ ਇਹਦੇ ਅਗੇਂਸਟ ਇੱਕ ਪਰਚਾ ਦਰਜ ਹੈਗਾ ਆਲਰੇਡੀ ਅੱਧਾ ਕਿਲੋ ਆਪੀਐਮ ਦਾ 2014 ਦਾ ਔਰ ਇਹ ਗਰਮ ਮੁੰਡਾ ਯੰਗ ਆ ਨਾ ਚੁੱਲੀਆਂ ਨੇ ਇਹਨੂੰ ਜਾਂ ਤਾਂ ਮਤਲਬ ਮਨੀ ਦਾ ਲਾਲਚ ਤੇ ਫਲੈਸ਼ੀ ਲਾਈਫ ਸਟਾਈਲ ਕਰਕੇ ਜੋ ਬੱਚਿਆਂ ਚ ਰੁਝਾਨ ਹੈਗਾ ਇਹਨਾਂ ਨੂੰ ਨਾਲ ਲਾ ਲਿਆ ਸਰ ਕਿਤੋਂ ਲੈ ਕੇ ਆਇਆ ਇਹ ਹਜੇ ਪ੍ਰੀਲਿਮਿਨਰੀ ਜਿਹੜੀ ਇਹਨਾਂ ਦੀ ਪੁਛਗਿੱਛ ਆ ਉਹਦੇ ਮੁਤਾਬਕ ਝਾਰਖੰਡ ਤੋਂ ਆਏ ਆ ਜੀ ਬਾਕੀ ਇਹਨੂੰ ਇਨ ਡੈਪਥ ਸਾਡੀ ਟੀਮ ਚੈੱਕ ਕਰੇਗੀ ਫੋਰਚੂਨਰ ਇੱਕ ਗੱਡੀ ਵੀ ਆ ਜੀ ਜਿਹਦੇ ਨੰਬਰ ਹੈ ਜਾਂ 40 ਨੰਬਰ ਲਗਾਇਆ ਹੈ ਉਹ ਹਾਲੇ ਚੈੱਕ ਕਰ ਰਹੇ ਜੀ ਉਹਦੇ ਕਾਰ ਜਿਹੜੇ ਹਾਲੇ ਤੱਕ ਤਾਂ ਸਿਰਫ ਏ ਸੀ ਉਹਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕਸ ਤੇ ਅਸੀਂ ਕੰਮ ਕਰ ਰਹੇ ਆ ਜਿਹੜੇ ਬੈਕਵਰਡ ਲਿੰਕਸ ਤੋਂ ਇਹਦਾ ਲੱਗਦਾ ਹੈ ਜੀ ਝਾਰਖੰਡ ਤੋਂ हालांकि जी पिछलियां रिकवरीज की झारखंड घट्ट आया और वैसे जी हिस्ट्री है सप्लाई होंगी रही है पर साेंटली के, के लाइसेंस है पर एक्सपायर इस करके इन